ਮਹਾਨਗਰ ਵਿੱਚ ਮੀਂਹ ਪੈਣ ਦੇ ਨਾਲ ਹੀ ਸੜਕਾਂ ਉੱਤੇ ਪਾਣੀ ਖੜਾ ਹੋ ਜਾਂਦਾ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਹੁੰਦੀਆਂ ਹਨ। ਪਰ ਜੇ ਵੇਖਿਆ ਜਾਵੇ ਤਾਂ ਐਨਐਮ ਸਿਨੇਮਾ ਵਾਲੀ ਸੜਕ ਉੱਤੇ ਥੋੜੀ ਜਿਹੀ ਬਾਰਿਸ਼ ਦੇ ਨਾਲ ਹੀ ਝੀਲ ਜੈਸਾ ਨਜ਼ਾਰਾ ਬਣ ਜਾਂਦਾ ਹੈ। ਲੋਕਾਂ ਨੂੰ ਇਹ ਝੀਲ ਵਿੱਚੋਂ ਨਿਕਲਣ ਲਈ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੇ ਕਈ ਦੁਕਾਨਾਂ ਹਨ ਅਤੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸੜਕ ਉੱਤੇ ਪਾਣੀ ਖੜਾ ਹੋਣ ਨਾਲ ਦੁਕਾਨਦਾਰ ਵੀ ਪ੍ਰਭਾਵਿਤ ਹੁੰਦੇ ਹਨ।
ਮੁਸ਼ਕਲ ਮਾਰੇ ਆਉਣ ਜਾਣਾ, ਸਕੂਲ ਦੇ ਬੱਚੇ ਵੀ ਜਾਂਦੇ ਨੇ, ਸਾਰਿਆਂ ਨੂੰ ਮੁਸ਼ਕਲ ਹੈ। ਦੁਕਾਨਾਂ ਵਾਲਿਆਂ ਨੂੰ ਦੁਕਾਨ ਦੀ ਮੁਸ਼ਕਲ ਹੈ, ਸਾਰਿਆਂ ਨੂੰ ਕੰਮ ਕਾਰ ਬੰਦ ਹੋਏਗਾ, ਨਿਕਲਣਾ ਚਾਹੀਦਾ ਮਾਰੇ। ਇਸ ਤਰ੍ਹਾਂ ਮੱਛਰ ਮੱਛਰਾਂ ਦੀ ਤਕਲੀਫ ਇਹਦੇ ਨਾਲ ਮਾਰੇ ਸਾਰਾ ਕੰਮ ਖਰਾਬ ਹੈ। ਆਮ ਲੋਕਾਂ ਨੂੰ ਲੰਘਣ ਦੀ ਪਰੇਸ਼ਾਨੀ ਮਾਰੇ, ਕੰਮ ਕਾਰ ਖਤਮ ਹੋਏਗਾ ਸਾਰਿਆਂ ਦੇ, ਸੜਕ ਬੰਦ ਹੋਈ ਪਈ ਹੈ ਤੁਹਾਡੇ ਸਾਹਮਣੇ।
ਬਿਮਾਰੀ ਫੈਲਣ ਦਾ ਵੀ ਡਰ ਹੁੰਦਾ ਜਿੱਦਾਂ ਪਾਣੀ ਖੜਾ ਹੈਗਾ ਜੀ।
ਪੱਕੀ ਗੱਲ ਹੈ ਸਰ, ਕੋਈ ਸ਼ੱਕ ਵਾਲੀ ਗੱਲ ਨਹੀਂ। ਇਹੋ ਜਿਹੀ ਅਪੀਲ ਹੈ ਮਹਾਰਾਜ, ਸੜਕ ਦਾ ਪਾਣੀ ਜਿਹੜਾ ਚਾਲੂ ਹੋਵੇ ਛੇਤੀ ਨਿਕਲਿਆ ਕਰੇ, ਕਮ ਸੇ ਕਮ ਸ਼ਾਮ ਤੱਕ ਨਿਕਲਿਆ। ਅੱਜ ਰਾਤ ਰਾਤ ਨਿਕਲ ਜਾ, ਕੱਲ੍ਹ ਸਵੇਰੇ ਫਿਰ ਨਵਾਂ ਮੀਂਹ ਆਏਗਾ, ਫਿਰ ਨਵਾਂ ਮੀਂਹ ਆਏਗਾ।
ਰਾਹਤ ਤੇ ਬਹੁਤ ਜ਼ਿਆਦਾ ਮਿਲੀ ਹੈ, ਲੇਕਿਨ ਇੱਥੇ ਇਹਦਾ ਰੋਡ ਦਾ ਜਿਹੜਾ ਬਹੁਤ ਜ਼ਿਆਦਾ ਬੁਰਾ ਹਾਲ ਆ। ਇੱਥੇ ਇਹਨਾਂ ਦੁਕਾਨਾਂ ਵਾਲਿਆਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਆ। ਉਹ ਤੁਹਾਡੇ ਸਾਹਮਣੇ ਦੇਖੋ, ਬਾਈਕ ਦਾ ਠੀਕ ਕਰ ਰਹੇ ਆ, ਇੱਕ ਬਾਈਕ ਬਾਹਰ ਲੱਗੀ ਆ, ਕਿੰਨੀਆਂ ਬਾਈਕਾਂ ਇੱਥੇ। ਅੱਗੇ ਜਿਹੜਾ ਆ ਇਹ ਵੀਆਈਪੀ ਏਰੀਆ ਆ ਸਾਰਾ ਪਿਛਲੇ ਪਾਸੇ, ਲੇਕਿਨ ਕੋਈ ਵੀ ਇੱਥੇ ਆਵਾਜ਼ ਨਹੀਂ ਉਠਾ ਰਿਹਾ। ਹੋਣਾ ਚਾਹੀਦਾ ਪ੍ਰਸ਼ਾਸਨ ਨੂੰ, ਜਿਹੜਾ ਇੱਥੇ ਦਾ ਐਮਐਲਏ ਆ, ਐਮਪੀ ਆ, ਉਹਨੂੰ ਵੇਖਣਾ ਚਾਹੀਦਾ ਆ ਕੇ। ਪੈਸੇ ਆ ਰਹੇ ਨੇ, ਸਾਰਾ ਕੁਝ ਆ ਰਿਹਾ, ਲਗਾ ਨਹੀਂ ਰਿਹਾ ਇੱਥੇ ਉਹ। ਲੋਕਾਂ ਨੂੰ ਤੇ ਬਹੁਤ ਪਰੇਸ਼ਾਨੀ ਹੋ ਰਹੀ ਹੈ। ਲੋਕਾਂ ਦੀ ਦੁਕਾਨਾਂ ਬੰਦ ਨੇ, ਦੁਕਾਨਾਂ ਖੁੱਲਦੀਆਂ ਨਹੀਂ ਆ, ਦੋ ਦੋ ਦਿਨ ਦੁਕਾਨਾਂ ਨਹੀਂ ਖੁੱਲ ਰਹੀਆਂ ਇੱਥੇ ਅੰਮ੍ਰਿਤਸਰ ਦੇ ਵਿੱਚ। ਇਹ ਸਮੱਸਿਆ ਨੂੰ ਘੱਟੋ ਘੱਟ ਹੋ ਗਏ ਨੇ ਪੰਦਰਾਂ ਤੋਂ ਵੀਹ ਸਾਲ ਹੋ ਗਏ ਨੇ ਇਹ ਸਮੱਸਿਆ ਨੂੰ, ਇਹਦਾ ਹੱਲ ਕੋਈ ਨਹੀਂ ਹੋਇਆ ਹਜੇ ਤੱਕ।
बहुत मुश्किल आ रही सारे को। सड़कें ब्लॉक, समझ लो गाड़ियां दुकानें नहीं खुल रही हैं, सब पानी भरा है।
कितने
ये पैंतीस साल कम से कम हो गया यहाँ मेरे को देखते।
ਵੀਰਵਾਰ ਨੂੰ ਹੋਈ ਬਰਸਾਤ ਨਾਲ ਸ਼ਹਿਰ ਵਾਸੀਆਂ ਨੂੰ ਵੱਡੀ ਰਾਹਤ ਮਿਲੀ, ਪਰ ਗੱਲ ਕਰੀਏ ਜਦੋਂ ਦੋ ਪਹੀਆ ਵਾਹਨ ਵਾਲੇ ਜਿੱਥੇ ਸੜਕਾਂ ਤੋਂ ਲੰਘਣ ਲਈ ਉਹਨਾਂ ਨੂੰ ਵੱਡੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ। ਲੋਕਾਂ ਨੇ ਆਖਿਆ ਕਿ ਅੰਮ੍ਰਿਤਸਰ ਦੇ ਸ਼ਹਿਰ ਨੂੰ ਸਮਾਰਟ ਸਿਟੀ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਗੱਲ ਕਰੀਏ ਟੇਲਰ ਰੋਡ ਦੀ ਤਾਂ ਇੱਥੇ ਲਗਾਤਾਰ ਪਿਛਲੇ ਕਾਫੀ ਤੀਹ ਤੋਂ ਪੈਂਤੀ ਸਾਲਾਂ ਤੋਂ ਪਾਣੀ ਖੜਾ ਹੁੰਦਾ। ਜਦੋਂ ਵੀ ਬਰਸਾਤ ਹੁੰਦੀ ਥੋੜੀ ਜਿਹੀ ਇੱਥੇ ਪਾਣੀ ਖੜਾ ਹੋ ਜਾਂਦਾ, ਜਿਸ ਨਾਲ ਲੋਕਾਂ ਨੂੰ ਕਾਫੀ ਇੱਥੋਂ ਲੰਘਣ ਵਿੱਚ ਮੁਸ਼ਕਲ ਹੋ ਰਹੀ ਹੈ। ਉਹਨਾਂ ਨੇ ਨਗਰ ਨਿਗਮ ਨੂੰ ਗੁਹਾਰ ਲਗਾਈ ਕਿ ਇਸ ਸਮੱਸਿਆ ਦਾ ਜਲਦ ਹੱਲ ਕੀਤਾ ਜਾਵੇ। Amritsar Fastway khabarnama, ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।